ਇੱਕ ਜੂਨ ਨੂੰ ਪੰਜਾਬ ਵਿੱਚ ਹੋ ਰਹੇ ਲੋਕ ਸਭਾ ਚੋਣਾਂ ਨੂੰ ਮੁੱਖ ਰੱਖਦੇ ਹੋਏ ਕਾਂਗਰਸ ਪਾਰਟੀ ਵੱਲੋਂ ਕਾਂਗਰਸ ਭਵਨ ਵਿਖੇ ਇੱਕ ਵਿਸ਼ਾਲ ਇਕੱਠ ਕੀਤਾ ਗਿਆ। AV Punjab News ਦੀ ਖਾਸ ਰਿਪੋਰਟ।
ਉਹਨਾਂ ਦੇ ਸੁਪਨੇ ਲੀਡਰਾਂ ਨੇ ਚਾਹੇ ਗੱਲ ਕਰ ਲਈਏ ਸ਼੍ਰੀਮਤੀ ਇੰਦਰਾ ਗਾਂਧੀ ਜੀ ਦੀ, ਚਾਹੇ ਗੱਲ ਕਰ ਲਈਏ
ਹਾਂ, ਕਿਹਦੀ? ਡਾਕਟਰ ਦੀ?
ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ। ਹੁਣ ਪੰਜ ਮਿੰਟ ਦਾ ਚੁੱਪ ਦਾ ਦਾਨ ਚਾਹੀਦਾ। ਇੱਕ ਮਿੰਟ, ਇੱਕ ਮਿੰਟ, ਪੰਜ ਮਿੰਟ ਚੁੱਪ ਦਾ। ਇਸ ਤੇ ਉਮੀਦਵਾਰ ਸਰਦਾਰ ਗੁਰਜੀਤ ਸਿੰਘ ਔਜਲਾ ਜੀ, ਪੰਜਾਬ ਦੇ ਸਾਬਕਾ ਡਿਪਟੀ ਸੀਐਮ ਸ਼੍ਰੀ ਓਮ ਪ੍ਰਕਾਸ਼ ਸੋਨੀ ਸਾਹਿਬ, ਬਹੁਤ ਹੀ ਸਤਿਕਾਰਯੋਗ ਸਾਡੇ ਸਾਬਕਾ ਕੈਬਨਿਟ ਵਜ਼ੀਰ ਡਾਕਟਰ ਰਾਜਕੁਮਾਰ ਵੇਰਕਾ ਜੀ। ਸਾਡੇ ਬਹੁਤ ਹੀ ਸਤਿਕਾਰਯੋਗ ਗਣੇਸ਼ ਬੱਸੀ ਜੀ। ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ। ਹੁਣ ਪੰਜ ਮਿੰਟ ਦਾ ਚੁੱਪ ਦਾ ਦਾਨ ਚਾਹੀਦਾ। ਇੱਕ ਮਿੰਟ, ਇੱਕ ਮਿੰਟ, ਪੰਜ ਮਿੰਟ ਚੁੱਪ ਦਾ। ਇਸ ਤੇ ਉਮੀਦਵਾਰ ਸਰਦਾਰ ਗੁਰਜੀਤ ਸਿੰਘ ਔਜਲਾ ਜੀ, ਪੰਜਾਬ ਦੇ ਸਾਬਕਾ ਡਿਪਟੀ ਸੀਐਮ ਸ਼੍ਰੀ ਓਮ ਪ੍ਰਕਾਸ਼ ਸੋਨੀ ਸਾਹਿਬ, ਬਹੁਤ ਹੀ ਸਤਿਕਾਰਯੋਗ ਸਾਡੇ ਸਾਬਕਾ ਕੈਬਨਿਟ ਵਜ਼ੀਰ ਡਾਕਟਰ ਰਾਜਕੁਮਾਰ ਵੇਰਕਾ ਜੀ। ਪ੍ਰਧਾਨ ਅਸ਼ਵਨੀ ਕੁਮਾਰ ਪੱਪੂ ਜੀ, ਜਿਨ੍ਹਾਂ ਦੀ ਰਹਿਣ ਵਾਲੇ, ਮੈਂ ਪੱਪੂ ਜੀ ਨੂੰ ਬੇਨਤੀ ਕਰਾਂਗੀ, ਸਾਥੀਆਂ ਨੂੰ ਬੇਨਤੀ ਕਰੋ ਕਿ ਜਿੱਥੇ ਤੇ ਪਿਆਰ ਦਾ ਖੂਨ ਤੇ ਬੈਠੇ ਰਹੋ।
ਭਾਈ ਪ੍ਰਧਾਨ ਜੀ, ਆਪਣਾ ਨਾਮ ਡੈਜੀਗੇਸ਼ਨ ਦੱਸ ਕੇ ਤੇ ਅੱਜ
ਸਭ ਤੋਂ ਪਹਿਲਾਂ ਮੈਂ ਫਤਿਹ ਬੁਲਾਉਣਾ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਮਾਂ ਚਿੰਤਪੁਰਨੀ, ਸਭ ਦੀ ਚਿੰਤਾ ਤੂੰ ਦੂਰ ਕਰਨੀ। ਮੈਂ ਅਸ਼ਵਨੀ ਕੁਮਾਰ ਬੱਬਰ, ਦਿਹਾਤੀ ਜ਼ਿਲ੍ਹਾ ਪ੍ਰੈਜ਼ੀਡੈਂਟ ਕਾਂਗਰਸ ਪਾਰਟੀ ਸੇਵਾ ਦਲ ਦਾ। ਮੈਂ ਜਿਹੜੀ ਅੱਜ ਮੀਟਿੰਗ ਵੇਖੀ ਆ ਕਿ ਸਾਡੇ ਭਰਾ ਅਸ਼ਵਨੀ ਕੁਮਾਰ ਪੱਪੂ ਜੀ ਨੇ ਜਿਹੜੀ ਮੀਟਿੰਗ ਦਿਖਾਈ ਸੀ, ਸਾਨੂੰ ਇੰਨੀ ਖੁਸ਼ੀ ਹੋਈ ਕਿ ਦੋ ਵਾਰੀ ਸਾਡਾ ਭਰਾ ਗੁਰਜੀਤ ਸਿੰਘ ਔਜਲਾ ਅੱਗੇ ਜਿੱਤਿਆ, ਤੀਸਰੀ ਵਾਰੀ ਫਿਰ ਆਪਾਂ ਜਿੱਤ ਆਪਣੇ ਆਪ ਨੂੰ ਰੱਖ ਲਿਆ ਵੀ ਆਪਾਂ ਜਿੱਤੇ ਹਾਂ। ਅਸੀਂ ਜਿਹਦੇ ਵੀ ਮੀਟਿੰਗਾਂ ਕਰਾ ਰਹੇ ਹਾਂ, ਜਿੱਥੇ ਵੀ ਜਾ ਰਹੇ ਹਾਂ, ਹਰ ਕੋਈ ਕਹਿ ਰਿਹਾ ਵੀ ਭਾਵੇਂ ਅਸੀਂ ਬੀਜੇਪੀ 'ਚ ਜਾਈਏ ਜਾਂ ਜਿੱਥੇ ਮਰਜ਼ੀ ਜਾਈਏ ਤੇ ਟਿਕਟ ਜਿਹੜੀ ਆ ਇਹ ਤੁਹਾਡੇ ਗੁਰਜੀਤ ਸਿੰਘ ਔਜਲਾ ਜੀ ਦੀ ਆ। ਨੰਬਰ ਦੋ, ਜਿਹੜੇ ਸਾਡੇ ਭਰਾ ਗੁਰਜੀਤ ਸਿੰਘ ਔਜਲਾ ਜੀ ਨੇ ਕੰਮ ਕਰਾ ਦਿੱਤੇ ਨੇ, ਇਹ ਕਿਸੇ ਨੇ ਕੰਮ ਨਹੀਂ ਕਰਾਏ। ਜਿਹੜੇ ਵਾਅਦੇ ਕੀਤੇ ਆ, ਇਹ ਕਾਂਗਰਸ ਪਾਰਟੀ ਜਿਹੜੀ ਆ ਇਹ ਗਰੀਬਾਂ ਦੀ ਆ, ਤੇ ਐ ਕਰਕੇ ਜਿੰਨੇ ਮਜ਼ਦੂਰ ਕੀ, ਜਿੰਨੇ ਗਰੀਬ ਕੀ, ਸਾਰੇ ਜਿਹੜੇ ਆ ਮੋਢੇ ਨਾਲ ਮੋਢਾ ਲਾ ਕੇ ਨਾਲ ਤੁਰੇ ਆ। ਸਾਨੂੰ ਯਕੀਨ ਆ ਕਿ ਅਸੀਂ ਬੜੀ ਧੂਮ ਧਾਮ ਨਾਲ ਇਹ ਸੀਟ ਜਿਹੜੀ ਆ ਹਾਈ ਕਮਾਂਡ ਦੀ ਝੋਲੀ 'ਚ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਫੌਜੀ ਯੋਗਰਾਜ ਸ਼ਰਮਾ, ਕਾਂਗਰਸ ਸੇਵਾ ਦਲ ਦਾ ਵਾਈਸ ਪ੍ਰੈਜ਼ੀਡੈਂਟ ਪੰਜਾਬ। ਅੱਜ ਅਸ਼ਵਨੀ ਪੱਪੂ ਸ਼ਹਿਰੀ ਪ੍ਰਧਾਨ ਦੀ ਅਗਵਾਈ ਹੇਠ ਕਾਂਗਰਸ ਭਵਨ ਹਾਲ ਬਾਜ਼ਾਰ ਹਾਲ ਬਾਜ਼ਾਰ ਅੰਮ੍ਰਿਤਸਰ ਵਿਖੇ ਐਮ ਪੀ ਔਜਲਾ ਸਾਹਿਬ ਦੀ ਰਹਿਨੁਮਾਈ ਵਿੱਚ ਇਹ ਪ੍ਰੋਗਰਾਮ ਬਹੁਤ ਵੱਡਾ ਕੀਤਾ ਗਿਆ ਵਾ। ਅੱਜ ਇੰਨਾ ਵੱਡਾ ਭਾਰੀ ਇਕੱਠ ਹੋਇਆ ਅਸ਼ਵਨੀ ਪੱਪੂ ਦੀ ਰਹਿਨੁਮਾਈ ਦੇ ਵਿੱਚ। ਸਾਰੇ ਸ਼ਹਿਰ ਦੇ ਗਾਨੇ ਮਾਨੇ ਲੀਡਰ ਸਾਰੇ, ਬਲਾਰੀਆ ਸਾਹਿਬ, ਰਾਜਕੁਮਾਰ ਸਾਹਿਬ, ਡਿਪਟੀ ਸੀ ਐਮ ਸੋਨੀ ਸਾਹਿਬ ਔਰ ਸਾਰੇ ਕਾਂਗਰਸ ਦੇ ਵਰਕਰ, ਕੌਂਸਲਰ ਸਾਹਿਬਾਨ ਔਰ ਜਿੰਨੇ ਕਾਂਗਰਸ ਸੇਵਾ ਦਲ ਦੇ ਅਹੁਦੇਦਾਰ ਔਰ ਸਾਰੇ ਦਿਹਾਤੀ ਦੇ ਪ੍ਰਧਾਨ ਅਸ਼ਵਨੀ ਬੱਬਰ ਜੀ, ਉਹ ਆਪਣੀ ਟੀਮ ਦੇ ਨਾਲ ਸਾਰੇ ਇੱਥੇ ਅੱਜ ਪ੍ਰੈਜ਼ੈਂਟ ਹੋਏ ਸੀ ਔਰ ਬਹੁਤ ਹੀ ਵੱਡਾ ਪ੍ਰੋਗਰਾਮ ਹੋਇਆ ਵਾ। ਅੱਜ ਕਾਂਗਰਸ ਪਾਰਟੀ ਨੂੰ ਬਹੁਤ ਵੱਡਾ ਇੱਕ ਹੁਲਾਰਾ ਮਿਲਿਆ ਵਾ ਕਿ ਲੋਕ ਜਿਹੜੇ ਨੇ ਉਹ ਕਾਂਗਰਸ ਪਾਰਟੀ ਵੱਲ ਝੁਕਾਅ ਕਰਦੇ ਹੋਏ ਝੁਕ ਰਹੇ ਨੇ ਕਿ ਸਾਡੇ ਐਮ ਪੀ ਔਜਲਾ ਸਾਹਿਬ ਹੈਟਰਿਕ ਲਗਾਉਣ ਜਾ ਰਹੇ ਨੇ। ਉਹ ਦੋ ਵਾਰ ਪਹਿਲਾਂ ਬਹੁਤ ਹੀ ਵਧੀਆ ਲੀਡ ਨਾਲ ਜਿੱਤੇ ਨੇ, ਇਸ ਵਾਰ ਵੀ ਬਹੁਤ ਵਧੀਆ ਲੀਡ ਨਾਲ ਜਿੱਤਣਗੇ। ਮੈਂ ਸਾਰੇ ਸ਼ਹਿਰ ਵਾਸੀਆਂ ਦੇ ਨੂੰ ਹਾਰਦਿਕ ਵਧਾਈ ਦਿੰਦਾ ਵਾਂ ਕਿ ਇਸ ਵਾਰ ਝਾੜੂ ਨੂੰ ਨਕਾਰ ਕੇ ਲੋਕ ਕਾਂਗਰਸ ਵੱਲ ਤੁਰ ਪਏ ਨੇ ਔਰ ਕਾਂਗਰਸ ਨੂੰ ਐਤਕੀ ਵੋਟਾਂ ਪਾ ਕੇ ਬੜੀ ਲੀਡ ਨਾਲ ਜਿਤਾਉਣਗੇ। ਸੈਂਟਰ ਵਿੱਚ ਸਰਕਾਰ ਕਾਂਗਰਸ ਦੀ ਬਣਨ ਜਾ ਰਹੀ ਹੈ, ਰਾਹੁਲ ਗਾਂਧੀ ਜੀ ਪੀ ਐਮ ਬਣਨਗੇ, ਇਹ ਐਤਕੀ ਲੋਕਾਂ ਨੂੰ ਸਾਰੇ ਸਾਹਮਣੇ ਨਜ਼ਰ ਆ ਜਾਏਗਾ। ਮਹਿੰਗਾਈ ਦੀ ਇੰਨੀ ਮਾਰ ਵੱਜੀ ਹੋਈ ਹੈ ਕਿ ਲੋਕ ਬੜੇ ਪਰੇਸ਼ਾਨ ਨੇ। ਬਹੁਤ ਹੀ ਜਾਤੀਵਾਦ ਦੇ ਜਿਹੜੇ ਤੁਰੇ ਹੋਏ ਨੇ, ਚੱਲ ਪਿਆ ਜਾਤੀਵਾਦ ਦਾ। ਸਾਰੀ ਕਾਂਗਰਸ ਪਾਰਟੀ ਜਿਹੜੀ ਸਾਰੇ ਧਰਮਾਂ ਨੂੰ ਲੈ ਕੇ ਚੱਲਦੀ ਆ, ਇਹ ਇੱਕ ਐਸੀ ਸਰਕੂਲਰ ਪਾਰਟੀ ਆ, ਸਭ ਦਾ ਆਦਰ ਸਤਿਕਾਰ ਕਰਦੀ ਆ। ਮੈਂ ਕਾਂਗਰਸ ਸੇਵਾ ਦਲ ਦੇ ਪ੍ਰਧਾਨ ਹੁੰਦੇ ਹੋਏ ਸਾਰੇ ਸ਼ਹਿਰ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਤਗੜੇ ਹੋ ਕੇ ਇੱਕ ਜੂਨ ਨੂੰ ਤੁਸੀਂ ਗਰਮੀ ਵੱਲ ਨਹੀਂ ਵੇਖਣਾ, ਮੁਸੀਬਤ ਵੱਲ ਨਹੀਂ ਵੇਖਣਾ, ਤਗੜੇ ਹੋ ਕੇ ਘਰੋਂ ਨਿਕਲ ਕੇ ਮੇਰੀਆਂ ਮਾਤਾ, ਮੇਰੀਆਂ ਭੈਣਾਂ ਵਾਂ, ਇਹ ਸਾਰੀਆਂ ਤਗੜੇ ਹੋ ਕੇ ਵੋਟਾਂ ਪਾ ਕੇ ਐਮ ਪੀ ਔਜਲਾ ਸਾਹਿਬ ਨੂੰ ਬੜੀ ਲੀਡ ਨਾਲ ਜਿਤਾਉਣਾ। ਔਰ ਮੈਂ ਇੰਨਾ ਗੱਲ ਕਹਿੰਦਾ ਹੋਇਆ ਸਾਰਿਆਂ ਕੋਲੋਂ ਸਮਾਂ ਜਾਚਦਾ ਹਾਂ, ਕੋਈ ਗੱਲ ਗਲਤ ਨਿਕਲ ਗਈ ਹੋਵੇ ਤੇ। ਜੈ ਹਿੰਦ।
ਸ਼ਰਮਾ, ਸੈਕਟਰੀ ਪੀਪੀਸੀਸੀ, ਬਲਾਕ ਪ੍ਰਧਾਨ ਕਾਂਗਰਸ ਸੇਵਾ ਦਲ ਈਸਟ ਤੇ ਸੈਕਟਰੀ ਯੂਥ ਕਾਂਗਰਸ।
ਅੱਜ ਜਿਹੜੀ ਮੀਟਿੰਗ ਰੱਖੀ ਹੈ, ਕੀ ਕਹਿਣਾ?
ਹਾਂਜੀ, ਇਹ ਜਿਹੜੀ ਅੱਜ ਮੀਟਿੰਗ ਰੱਖੀ ਗਈ ਹੈ ਜੀ, ਆਪਣੇ ਜ਼ਿਲ੍ਹਾ ਪ੍ਰਧਾਨ, ਆਪਣੇ ਡਿਸਟ੍ਰਿਕਟ ਦੇ ਪ੍ਰੈਜ਼ੀਡੈਂਟ ਅਸ਼ਵਨੀ ਕੁਮਾਰ ਪੱਪੂ ਜੀ ਵੱਲੋਂ ਔਜਲਾ ਸਾਹਿਬ ਦੀ ਰਹਿ ਰਹਿਨੁਮਾਈ ਹੇਠ ਔਜਲਾ ਸਾਹਿਬ ਦੇ ਹੱਕ ਦੇ ਵਿੱਚ ਮੀਟਿੰਗ ਰੱਖੀ ਗਈ ਹੈ। ਸਾਰੇ ਬਲਾਕ ਪ੍ਰਧਾਨ, ਸਾਰੇ ਕਾਂਗਰਸ ਦੇ ਸੇਵਾ ਸੇਵਾ ਦਲ ਦੇ ਪ੍ਰਧਾਨ, ਜ਼ਿਲ੍ਹਾ ਪ੍ਰਧਾਨ ਸਾਰੇ ਇਸ ਮੌਕੇ ਤੇ ਮੌਜੂਦ ਸੀ, ਜਿਹਦੇ ਵਿੱਚ ਮੀਟਿੰਗ ਦੇ ਵਿੱਚ ਆਪਣੇ ਅਸ਼ਵਨੀ ਕੁਮਾਰ ਪੱਪੂ ਜੀ ਨੇ ਔਜਲਾ ਸਾਹਿਬ ਨੂੰ ਜ ਹੱਕ ਦੇ ਵਿੱਚ ਮੀਟਿੰਗ ਕੀਤੀ ਹੈ ਕਿ ਉਹਨਾਂ ਨੂੰ ਭਾਰੀ ਤੋਂ ਭਾਰੀ ਮਾਤਰਾ 'ਚ ਵੋਟਾਂ ਪਾ ਕੇ ਉਹਨਾਂ ਨੂੰ ਜਿਤਾਇਆ ਜਾਵੇ, ਜਿਸ ਕਰਕੇ ਅੱਜ ਮੀ- ਮੀਟਿੰਗ ਰੱਖੀ ਗਈ ਸੀ। ਤੇ ਮੇਰੀ ਸਾਰੇ ਜਾਣਿਆਂ ਨੂੰ ਹੱਥ ਜੋੜ ਕੇ ਅਪੀਲ ਹੈ ਆਪਣੇ ਪੰਜਾਬ ਦੇ ਲੋਕਾਂ ਨੂੰ ਕਿ ਅੰਮ੍ਰਿਤਸਰ ਦੇ ਲੋਕਾਂ ਨੂੰ ਕਿ ਔਜਲਾ ਸਾਹਿਬ ਨੂੰ ਹੁੰਮ ਹੁਮਾ ਕੇ ਵੋਟਾਂ ਪਾਓ ਤੁਸੀਂ ਤੇ ਵੋਟਾਂ ਪਾ ਕੇ ਉਹਨਾਂ ਨੂੰ ਕਾਮਯਾਬ ਕਰੋ। ਬਾਕੀ ਜੈ ਹਿੰਦ, ਕਾਂਗਰਸ ਪਾਰਟੀ ਜਿੰਦਾਬਾਦ।
ਕਿਹੋ ਜਿਹਾ ਹੁੰਗਾਰਾ ਮਿਲ ਰਿਹਾ ਜੀ ਲੋਕਾਂ ਤੋਂ?
ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਜੀ ਲੋਕਾਂ ਵੱਲੋਂ। ਵੇਖੋ ਜੀ, ਆ- ਆਮ ਆਦਮੀ ਪਾਰਟੀ ਆਈ ਅੱਜ ਢਾਈ ਸਾਲ ਹੋ ਚੱਲੇ ਨੇ, ਢਾਈ ਸਾਲ ਦੇ ਵਿੱਚ ਹਜੇ ਤੱਕ ਉਹਨਾਂ ਦੇ ਕੌਂਸਲਰ ਨਹੀਂ ਬਣੇ। ਜਿਹੜਾ ਕੰਮ ਵਾਰਡਾਂ ਦਾ ਵਾਰਡਾਂ ਦਾ ਕੰਮ ਹੱਲੇ ਵੀ ਕਾਂਗਰਸ ਦੇ ਲੀਡਰ ਹੀ ਕਰਾ ਰਹੇ ਨੇ, ਕਾਂਗਰਸ ਦੇ ਕੌਂਸਲਰ ਹੀ ਕਰਾ ਰਹੇ ਨੇ, ਜਿਹੜੇ ਸਾਬਕਾ ਗਿਣੇ ਜਾ ਰਹੇ ਨੇ। ਪਰ ਜੇ ਕਿਸੇ ਨੇ ਮੋਹਰ ਲਵਾਉਣੀ ਆ ਕਿਤੇ, ਜੇ ਕਿਸੇ ਨੂੰ ਕੋਈ ਗਲੀ ਗੁਆਂਢ ਦੇ ਵਿੱਚ ਕੰਮ ਪਾ ਰਿਹਾ, ਐਮ ਐਲ ਏ ਤੇ ਬਹੁਤ ਜ਼ਿਆਦਾ ਦੂਰ ਰਹਿੰਦੇ ਨੇ, ਪਰ ਉਹ ਜਿਹੜੇ ਲੋਕੀ ਆ ਅਪਰੋਚ ਜਿਹੜੀ ਕਰ ਰਹੇ ਨੇ, ਲੋਕੀ ਜਿਹੜਾ ਕੰਮ ਲੈ ਕੇ ਆ ਰਹੇ ਕਾਂਗਰਸ ਦੇ ਵਰਕਰਾਂ ਕੋਲ ਲੈ ਕੇ ਆ ਰਹੇ, ਕਾਂਗਰਸ ਦੇ ਕੌਂਸਲਰ ਕੋਲ ਲੈ ਕੇ ਆ ਰਹੇ ਆ।
ਇੱਥੋਂ ਕਾਂਗਰਸ ਭਵਨ, ਜੋ ਕਾਂਗਰਸ ਦਾ ਮੰਦਿਰ ਹੈਗਾ ਵਾ, ਉੱਥੇ ਸਾਰੇ ਇਕੱਠੇ ਹੋਏ ਨੇ, ਵਰਕਰ ਸਾਹਿਬਾਨ, ਕੌਂਸਲਰ ਸਾਹਿਬਾਨ, ਬਲਾਕ ਪ੍ਰਧਾਨ, ਸਾਡੇ ਨਿੱਕੇ ਅਹੁਦੇਦਾਰ ਸਾਰੇ ਨੇ ਜੋ ਇੱਥੇ ਇਕੱਠੇ ਹੋ ਕੇ ਅੱਜ ਬਿਜ- ਬਿਗਲ ਵਜਾਤਾ ਵਾ ਪੂਰੇ ਸਾਰੇ ਕਿਤੇ ਇਲੈਕਸ਼ਨ ਦਾ। ਪੰਜੇ ਕੌਂਸਟੀਚੁਐਂਸੀਆਂ 'ਚ ਪਹਿਲੀ ਤਰੀਕ ਨੂੰ ਵੋਟਾਂ ਪੈਣਗੀਆਂ ਤੇ ਚਾਰ ਤਰੀਕ ਨੂੰ ਪਿਆ ਜਾਏਗਾ। ਤੀਜੀ ਵਾਰੀ ਹੈਟ੍ਰਿਕ ਹੋ ਜਾਏਗੀ, ਹੈਟ੍ਰਿਕ ਗੁਰਜੀਤ ਸਿੰਘ ਔਜਲਾ ਦੀ ਹੋਏਗੀ ਤੇ ਬੱਲੇ ਬੱਲੇ ਹੋਏਗੀ, ਜਿੱਤ ਕੇ ਦੁਬਾਰਾ ਵਹਾਵਾਂਗੇ।
ਲੋਕਾਂ ਵੱਲੋਂ ਕਿਹੋ ਜਿਹਾ ਸਮਰਥਨ ਮਿਲ ਰਿਹਾ?
ਲੋਕ ਵੇਖ ਲਓ।
ਸਰ, ਕਾਂਗਰਸ ਪਾਰਟੀ ਦੇ ਜਿਹੜੇ ਸਾਡੇ ਜ਼ਿਲ੍ਹਾ ਅ, ਸ਼ਹਿਰੀ ਦੇ ਪ੍ਰਧਾਨ ਅਸ਼ਵਨੀ ਕੁਮਾਰ ਪੱਪੂ ਜੀ ਵੱਲੋਂ ਮੀਟਿੰਗ ਅਰੇਂਜ ਕੀਤੀ ਗਈ ਸੀ ਵਰਕਰਾਂ ਦੀ, ਕੌਂਸਲਰ ਸਾਹਿਬਾਨ, ਜ਼ਿਲ੍ਹਾ ਦੇ ਅਹੁਦੇਦਾਰ ਸਾਹਿਬਾਨ, ਬਲਾਕਾਂ ਦੇ ਅਹੁਦੇਦਾਰ ਸਾਹਿਬਾਨ, ਇਹ ਸਾਰੀਆਂ ਫਰੰਟਲ ਆਰਗੇਨਾਈਜੇਸ਼ਨ ਦੇ ਹੈੱਡ ਤੇ ਉਹਨਾਂ ਦੀ ਕਮੇਟੀਆਂ ਦੇ, ਜਿਨ੍ਹਾਂ ਦੇ ਵਿੱਚ ਚੇਚੇ ਤੌਰ ਤੇ ਸਾਡੇ ਅ, ਡਿਪਟੀ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਜੀ, ਸਾਡੇ ਅ, ਸਾਬਕਾ ਮੰਤਰੀ ਡਾਕਟਰ ਰਾਜਕੁਮਾਰ ਵੇਰਕਾ ਜੀ, ਇੰਦਰਬੀਰ ਬੁਲਾਰੀਆ ਜੀ ਸਾਬਕਾ ਐਮਐਲਏ ਔਰ ਹੋਰ ਵੀ ਸਾਰੇ ਲੀਡਰ ਸਾਹਿਬਾਨ ਹਾਜ਼ਰ ਹੋਏ ਸੀ, ਮਮਤਾ ਦੱਤਾ ਜਿਹੜੇ ਸੀਨੀਅਰ ਲੀਡਰ ਨੇ। ਔਰ ਉਹਦੇ ਵਿੱਚ ਅਸੀਂ ਕਾਂਗਰਸ ਦੀ ਰਣਨੀਤੀ ਨੂੰ ਲੈ ਕੇ ਅੱਜ, ਕਿਉਂਕਿ ਬੜਾ ਵੱਡਾ ਜਿਹੜਾ ਅ, ਲੋਕਤੰਤਰ ਦਾ ਯੁੱਧ ਹੈ ਇਸ ਵੇਲੇ ਸਾਰੇ ਦੇਸ਼ ਚੱਲ ਰਿਹਾ, ਤੇ ਉਹ ਨੀਤੀਆਂ ਨੂੰ ਲੈ ਕੇ ਅੱਜ ਅਸੀਂ ਸਾਰਾ ਆਪਸ ਦੇ ਵਿੱਚ ਵਿਚਾਰ ਵਟਾਂਦਰਾ ਕੀਤਾ ਤੇ ਬੂਥਾਂ ਦੇ ਉੱਤੇ ਕਾਂਗਰਸ ਜਿਹੜੀ ਹੈ ਉਹ ਮਜ਼ਬੂਤੀ ਦੇ ਨਾਲ ਲੜਾਈ ਲੜੇਗੀ ਔਰ ਵਿਸ਼ਵਾਸ ਦਵਾਇਆ ਸਾਰਿਆਂ ਨੇ ਕਿ ਸੀਟ ਜਿਹੜੀ ਵੱਡੀ ਅ, ਲੀਡ ਦੇ ਨਾਲ ਜਿੱਤ ਕੇ ਜਿਹੜੀ ਹੈ ਉਹ ਰਾ- ਮੱਲਿਕਾਰਜੁਨ ਖੜਗੇ ਜਿਹੜੇ ਪ੍ਰਧਾਨ ਨੇ ਸਾਡੇ, ਸ਼੍ਰੀਮਤੀ ਸੋਨੀਆ ਗਾਂਧੀ ਜੀ ਔਰ ਰਾਹੁਲ ਗਾਂਧੀ ਜੀ ਨੂੰ ਦਿੱਤੀ ਜਾਏਗੀ।
ਸਰ, ਕਿੰਨਾ ਕੁ ਵੱਡਾ ਸਮਰਥਨ ਮਿਲਦਾ?
ਤੁਹਾਡੇ ਸਾਹਮਣੇ ਜੋਸ਼ ਵੇਖੋ ਕਿੰਨਾ ਕਾਂਗਰਸ ਵਰਕਰ 'ਚ, ਤੇ ਜੋਸ਼ ਵੇਖਿਆ, ਇੱਕ ਇੱਕ ਵਰਕਰ ਜਿਹੜਾ ਉਹ ਪੂਰਾ ਮਤਲਬ ਇੱਕ ਮਤਲਬ ਇੱਕ ਅ, ਦੇਸ਼ ਭਗਤ ਦੀ ਤਰ੍ਹਾਂ ਲੜਾਈ ਲੜ ਰਿਹਾ, ਕਿਉਂਕਿ ਉਹਨੂੰ ਪਤਾ ਸੰਵਿਧਾਨ ਖਤਰੇ 'ਚ ਹੈ ਔਰ ਜਦੋਂ ਸੰਵਿਧਾਨ ਖਤਰੇ 'ਚ ਹੋਵੇ ਜਾਂ ਦੇਸ਼ ਦੇ ਖਤਰਾ ਹੋਵੇ, ਉਦੋਂ ਕਾਂਗਰਸ ਜਿਹੜੀ ਹੈ ਉਹਦਾ ਵਰਕਰ ਤੇ ਲੀਡਰ ਹਮੇਸ਼ਾ ਦੇਸ਼ ਲਈ ਖੜਦਾ ਤੇ ਦੇਸ਼ ਲਈ ਲੜਦਾ ਹੈ।
ਬਾਕੀ ਪਾਰਟੀਆਂ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਬਾਕੀ ਪਾਰਟੀਆਂ ਦੇਖੋ ਆਪਣੀ ਇਲੈਕਸ਼ਨ ਚੋਣ ਮੈਦਾਨ ਕਰ ਰਹੀਆਂ ਨੇ। ਅਸੀਂ ਇਲੈਕਸ਼ਨ ਜਿਹੜੀ ਹੈ ਕਨਸਟੀਟਿਊਸ਼ਨ ਦੇ ਉੱਤੇ, ਸਾਡੀ ਇਲੈਕਸ਼ਨ ਜਿਹੜੀ ਹੈ ਦੇਸ਼ ਦੇ ਵਿਕਾਸ ਦੇ ਉੱਤੇ, ਸਾਡੀ ਇਲੈਕਸ਼ਨ ਜਿਹੜੀ ਦੇਸ਼ 'ਚ ਪਰ- ਮ- ਮਹਿੰਗਾਈ ਘਟਾਉਣ ਦੇ ਉੱਤੇ ਔਰ ਅਗਨੀਵੀਰ ਵਰਗੀਆਂ ਯੋਜਨਾ ਨੂੰ ਖਤਮ ਕਰਨ ਦੇ ਉੱਤੇ, ਜੀਐਸਟੀ ਲਾਗੂ ਕਰਨ ਦੇ ਉੱਤੇ ਹੋਏਗੀ। ਸਾਡੀ ਇਲੈਕਸ਼ਨ ਅੰਮ੍ਰਿਤਸਰ ਦੀ ਲੋਕਲ ਵਿਕਾਸ ਦੇ ਉੱਤੇ ਹੋਏਗੀ। ਜੋ ਸ਼ਹਿਰ 'ਚ ਕੰਮ ਕੀਤੇ ਆ, ਜੋ ਵੱਡਾ ਵਿਕਾਸ ਸ਼ਹਿਰ 'ਚ ਕੀਤਾ, ਉਹ ਏਜੰਡੇ ਅਸੀਂ ਲੈ ਕੇ ਲੋਕਾਂ 'ਚ ਜਾਵਾਂਗੇ।
ਧੰਨਵਾਦ।